ਸਵਾਗਤ ਹੈ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਝੋਟੀ ਵਿਕਾਊ ਹੈ ਤੇ ਡਾਇਮੰਡ ਪੀਸ ਹੀ ਲੈ ਕੇ ਆਏ ਤੁਹਾਡੇ ਵਾਸਤੇ। ਤੁਸੀਂ ਕਹਿ ਦਿੰਦੇ ਹੋ ਵੀ ਆਪਣੇ ਪੰਜਾਬ ਦੇ ਵਿੱਚ ਨਸਲੀ ਹੈ ਨਹੀਂ, ਤਾਂ ਅੱਜ ਤੁਹਾਨੂੰ ਅਸਲੀ ਨਗੀਨਾ ਦਿਖਾ ਰਹੇ ਹਾਂ। ਦੇਖੋ ਕਾਲਾ ਡਾਇਮੰਡ, ਤੇ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂ। ਘਰੇਲੂ ਜ਼ਿਮੀਂਦਾਰ ਪਰਿਵਾਰ ਹੈ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਤੇ ਸਾਰੀ ਜਾਣਕਾਰੀ ਲੈ ਕੇ ਦਿੰਦੇ ਆ ਬਾਈ ਤੋਂ ਵੀ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ। ਤੇ ਬਾਈ ਸਾਰਾ ਰਿਕਾਰਡ ਵੀ ਰੱਖੀ ਬੈਠਾ, ਮਾਂ ਦਾ ਵੀ ਰਿਕਾਰਡ ਹੈਗਾ, ਕਿੰਨਾ ਦੁੱਧ ਦਿੱਤਾ। ਨਾਰਮਲ ਸੇਵਾ ਤੇ ਬਾਈ ਕਹਿੰਦੇ ਵੀ ਕੋਈ ਅਸੀਂ ਪਰ ਜ਼ਿਆਦਾ ਫੀਡ ਨਹੀਂ ਪਾਉਂਦੇ, ਨਾਰਮਲ ਸੇਵਾ ਤੇ ਚੰਗੇ ਦੁੱਧ ਵਾਲੀ ਇਹਦੀ ਮਾਂ ਸੀਗੀ ਤੇ ਇਹ ਵੀ ਚੰਗਾ ਦੁੱਧ ਪਾਊਗੀ। ਸਾਨੂੰ ਸਾਰੀ ਤੋਰ ਕੇ ਵੀ ਦਿਖਾਵਾਂਗੇ, ਸਾਰੀ ਜਾਣਕਾਰੀ ਲੈ ਲਈਏ, ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਵੀਰੇ ਪ੍ਰਗਟ ਸਿੰਘ ਫੌਜੀ, ਸਨ ਆਫ ਗੁਰਮੇਲ ਸਿੰਘ ਸੰਧੂ, ਪਿੰਡ ਜਲਾਲ ਆ ਜੀ।
ਠੀਕ ਹੈ ਜੀ। ਜਿਹੜੀ ਆਪਾਂ ਅੱਜ ਝੋਟੀ ਸੇਲ ਕਰਨੀ ਹੈ ਜੀ ਇਹ, ਤੇ ਕਿੰਨੇ ਕੁ ਦਿਨ ਰਹਿੰਦੇ ਆ ਜੀ ਹਜੇ ਦਿਨ ਪੂਰੇ ਹੋਣ ਚ?
ਦਿਨ ਪੂਰੇ ਹੋਏ ਬਾਈ, ਬਸ ਤਿੰਨ ਚਾਰ ਦਿਨ ਹੋਰ ਲੈ ਜੂ ਜੀ ਉੱਪਰ।
ਠੀਕ ਹੈ ਜੀ, ਉੱਪਰ ਲੈ ਗਈ ਦਿਨ। ਕਿੰਨੇ ਲੈ ਗਈ ਜੀ?
ਉੱਪਰ ਲੈ ਤਿੰਨ ਕੁ ਦਿਨ ਉੱਪਰ ਲੈ ਗਈ।
ਤਿੰਨ ਕੁ ਦਿਨ ਲੈ ਗਈ ਜੀ।
ਹਾਂਜੀ,
ਠੀਕ ਆ ਜੀ। ਤੇ ਇਹਦੀ ਆਪਾਂ ਜਿਹੜੀ ਮਾਂ ਸੀਗੀ ਆਪਣੇ ਕੋਲੇ ਸੀਗੀ ਜੀ?
ਆਪਣੇ ਕੋਲੇ ਸੀਗੀ, ਘਰ ਦੀ ਸੀਗੀ।
ਠੀਕ ਹੈ ਜੀ। ਉਹਨੇ ਨਾਰਮਲ ਸੇਵਾ ਤੇ ਕਿੰਨਾ ਕੁ ਦੁੱਧ ਦਿੱਤਾ ਸੀਗਾ ਜੀ?
ਉਹ ਦੇ ਦਿੰਦੀ ਸੀਗੀ ਵੀਹ ਕੁ ਲੀਟਰ ਦਿਨ ਦਾ ਦੇ ਦਿੰਦੀ ਸੀ।
ਠੀਕ ਆ ਜੀ। ਤੇ ਇਹ ਵੀ ਚੰਗਾ ਦੁੱਧ ਪਾ ਦੂ ਜੀ। ਤੇ ਆਪਾਂ ਸਾਰਾ ਕੋਈ ਰੇਟ ਹੈ ਜਿਹੜਾ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ, ਤੋਰ ਕੇ ਦਿਖਾਉਣੇ ਆ। ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਮੋਬਾਈਲ ਨੰਬਰ ਛਿਆਨਵੇਂ ਸੱਠ ਉਨੱਤੀ ਨੱਬੇ ਇਕਿਆਸੀ ਜੀ, ਛਿਆਨਵੇਂ ਛੇ ਸੌ ਦੋ ਨੜਿਨਵੇਂ ਜ਼ੀਰੋ ਇਕਿਆਸੀ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਤੋਰ ਕੇ ਦਿਖਾ ਦਿਓ ਤੇ ਜੱਜਮੈਂਟ ਤੁਹਾਨੂੰ ਹੋ ਜਾਊਗੀ ਹਵਾਨੇ ਦੀ ਤੇ ਥਣਾਂ ਦੀ, ਸਾਰੀ ਜੱਜਮੈਂਟ ਕਰਾਵਾਂਗੇ ਤੇ ਵੀਡੀਓ ਬਣਾਵਾਂਗੇ ਪੂਰੀ ਸ਼ੌਂਕ ਨਾਲ। ਦੇਖਿਓ ਤੁਸੀਂ, ਇਹੋ ਜਿਹੇ ਨਗੀਨੇ ਬਹੁਤ ਘੱਟ ਨਿਕਲਦੇ ਆ ਮਿੱਤਰੋ, ਬਹੁਤ ਡਿਮਾਂਡ ਆ ਚੰਗੇ ਪਸ਼ੂ ਦੀ। ਦੇਖ ਸਕਦੇ ਹੋ ਤੁਸੀਂ, ਮੀਣੀ ਆ, ਦੋਨੇ ਸਿੰਗ ਹਿਲਦੇ ਆ, ਉਹ ਵੀ ਹਿਲਾ ਕੇ ਦਿਖਾਵਾਂਗੇ। ਦੇਖੋ ਤੁਸੀਂ ਚੰਗੇ ਕੱਦ ਕਾਠ ਦੀ। ਤੇ ਜਿਹੜਾ ਸੀਮਨ ਭਰਿਆ ਵਾ ਉਹਦੀ ਵੀ ਆਪਾਂ ਜਾਣਕਾਰੀ ਲੈ ਕੇ ਦੇਵਾਂ ਬਾਈ ਤੋਂ, ਕਿਹੜਾ ਸੀਮਨ ਭਰਿਆ ਵਾ। ਸਾਰਾ ਸਟਰਾ ਜਿਹੜਾ ਬਾਈ ਕੋਲੇ ਸਾਂਭਿਆ ਵਾ। ਇੱਥੇ ਜੇ ਰੋਕ ਲਓ ਮਾੜਾ ਜਿਹਾ। ਲਓ ਵੀ ਚੈੱਕ ਕਰੋ ਮੂੰਹ ਮੱਥੇ ਦੀ ਕੁਆਲਿਟੀ। ਲੈ ਚਲੋ ਉੱਥੇ ਲੈ ਚਲੋ। ਦੇਖੋ ਲਓ ਵੀ ਮਿੱਤਰੋ, ਤੁਹਾਨੂੰ ਨੇੜ ਤੋਂ ਦਿਖਾ ਦਈਏ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ, ਦੇਖ ਸਕਦੇ ਹੋ ਤੁਸੀਂ। ਥਣ ਥਣ ਵੀ ਹੱਥ ਦੀ ਚਵਾਈ ਵਾਲੇ ਥਣ ਕੱਢਿਆ। ਹਵਾਨਾ ਮੂਹਰ ਨੂੰ ਵੀ ਪੂਰਾ ਤੇ ਵਸਾਂ ਵੀ ਪੂਰਾ ਦਿਖਾਉਂਦੀ ਆ। ਤੇ ਨਾੜਾਂ ਦੇਖ ਸਕਦੇ ਹੋ ਹਵਾਨੇ ਤੇ, ਥਣ ਪੂਰੇ ਵਧੀਆ, ਪੂਰੀ ਵਿੱਥੀ ਦੇ ਉੱਤੇ ਚਾਰੇ ਥਣ ਆ। ਤੇ ਇਹ ਬਹਿਣੀ ਵਾਲਾ ਪਾਸਾ ਤੇ ਦੂਜਾ ਵੀ ਦਿਖਾਉਣਾ ਤੁਹਾਨੂੰ। ਦੇਖੋ ਬਈ ਵਸਾਂ ਤੋਂ ਦੇਖੋ ਪੂਰਾ ਹਵਾਨਾ ਦਿਖਾਉਂਦੀ ਆ। ਹਜੇ ਇਹਨੇ ਪੂਰਾ ਤਿਆਰ ਹੋਣਾਗਾ, ਇੱਕ ਦੋ ਦਿਨਾਂ ਤੱਕ ਦੇਖਿਓ ਤੁਸੀਂ ਹਵਾਨਾ ਲੈ ਕੇ ਤੁਰਿਆ ਨਹੀਂ ਜਾਣਾ, ਐਚ ਐਫ ਵਹਿੜਾਂ ਵਾਂਗੂ ਤਿਆਰ ਹੋਊਗੀ। ਤੇ ਇਧਰੋਂ ਬਈ ਕਵਹਿਣੀ ਵਾਲੇ ਥਣ ਦੇਖੋ, ਚਾਰੇ ਥਣ ਇੱਕੋ ਜਿਹਾ ਪੂਰੀ ਵਿੱਥੀ ਤੇ। ਤੇ ਹਵਾਨਾ ਵੀ ਦੇਖ ਸਕਦੇ ਹੋ ਤੁਸੀਂ ਕਿੱਥੋਂ ਲੈ ਕੇ ਸ਼ੁਰੂ ਹੋਇਆ ਵਾ ਤੇ ਇਧਰ ਮਗਰ ਤਾਂ ਤੱਕ ਹਵਾਨਾ ਪੱਟਿਆ। ਬਹੁਤ ਸੋਹਣੀ ਕਰਮ ਵਾਲੀ ਝੋਟੀ ਤਿਆਰ ਹੋਈ ਆ। ਜਿਹੜੇ ਭਰਾ ਨੇ ਸ਼ੌਂਕ ਰੱਖਦਾ ਚੰਗੇ ਪੈਸੇ ਲਾਉਣੇ ਤਾਂ ਝੋਟੀ ਜ਼ਰੂਰ ਖਰੀਦਣ ਵਾਲੀ ਆ ਤੁਹਾਡੇ। ਜਿਹੜਾ ਭਰਾ ਵੀਡੀਓ ਦੇਖੂਗਾ ਤੇ ਉਹਦੀ ਸੌਦਾ ਕਰੂਗਾ। ਤਾਂ ਜੋ ਬਾਈ ਤੋਂ ਸਾਰੀ ਜਾਣਕਾਰੀ ਲੈ ਦਈਏ।
ਬਾਈ ਜੀ, ਕਿਹੜਾ ਸੀਮਨ ਭਰਿਆ ਹੋਇਆ ਇਹਦੇ?
ਇਹਦੇ ਲక్ష్ਮੀ ਡੇਅਰੀ ਫਾਰਮ ਦਾ ਵੀਰ ਸਾਨ ਦਾ ਭਰਿਆ ਹੋਇਆ ਜੀ।
ਠੀਕ ਹੈ ਜੀ, ਉਹ ਆਪਣੇ ਕੋਲ ਸਟਰਾ ਸਾਂਭਿਆ ਹੋਇਆ ਜੀ ਹਨੇ?
ਮੋਹਰਾ ਨਸਲ, ਮੋਹਰਾ ਨਸਲ ਦਾ ਜੀ। ਹਾਂਜੀ ਹਾਂਜੀ, ਆਪਣੇ ਕੋਲੇ ਹੈ ਜੀ।
ਤੇ ਰੇਟ ਆਪਾਂ ਬਿਲਕੁਲ ਜਾਇਜ਼ ਕਰਨਾ ਜੀ, ਜਿਹੜਾ ਭਰਾ ਵੀਡੀਓ ਦੇਖੇ ਤੇ ਉਹਦੀ ਸੌਦਾ ਕਰ ਲੇ।
ਰੇਟ ਜਾਇਜ਼ ਆ ਜੀ ਵੀਰੇ, ਇੱਕ ਲੱਖ ਚਾਲੀ ਹਜ਼ਾਰ ਆ ਜੀ।
ਠੀਕ ਹੈ ਜੀ, ਵਿੱਚੋਂ ਮਾਨਤਾਨ ਹੋ ਜਾਊਗਾ।
ਮਾਨ ਤਾਨ ਆਏ ਤੇ ਕਰ ਦਿਆਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਲਾਵਾਂਗੇ, ਵੀਡੀਓ 'ਚ ਲੈ ਤਾ। ਤੇ ਰੇਟ ਆ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਰੁਪਇਆ, ਵਿੱਚੋਂ ਮਾਨਤਾਨ ਹੋ ਜਾਊਗਾ। ਦੇਖ ਸਕਦੇ ਹੋ ਹਵਾਨਾ ਬਹੁਤ ਸੋਹਣਾ ਪੱਟਿਆ ਹੋਇਆ ਝੋਟੀ ਨੇ, ਕਿਸੇ ਪੱਖ ਤੋਂ ਝੋਟੀ ਹੱਥ ਨਹੀਂ ਧਰਾਉਂਦੀ। ਤੇ ਵੀਡੀਓ ਸਾਰੇ ਭਰਾਵਾਂ ਨਾਲ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।